ਪਟਿਆਲਾ ਰੋਡ ਨਜ਼ਦੀਕ ਰੋਟੀ ਪੁਲ ਸੜਕੀ ਹਾਦਸੇ ਦੇ ਵਿੱਚ ਇੱਕ ਪੋਲੋ ਕਾਰ ਤੇ ਓਡੀ ਕਾਰ ਦੀ ਭਿਆਨਕ ਟੱਕਰ ਹੋ ਗਈ ਜਿਸ ਵਿੱਚ ਪ੍ਰਵੀਨ ਕੁਮਾਰ ਮਿੱਤਲ ਗੋਗੀ ਨਾਬਾ ਤੇ ਉਸ ਦੀ ਧਰਮ ਪਤਨੀ ਨੀਹਾ ਮਿੱਤਲ ਦੀ ਮੌਤ ਹੋ ਗਈ ਸ਼ਹਿਰ ਨਾਬਾ ਵਿੱਚ ਸ਼ੋਗ ਦੀ ਲਹਿਰ ਪਾਈ ਜਾ ਰਹੀ ਹੈ ਜੋ ਓਡੀ ਕਾਰ ਚਲਾ ਰਿਹਾ ਸੀ ਉਹ ਪਟਿਆਲਾ ਸ਼ਹਿਰ ਦਾ ਰਹਿਣ ਵਾਲਾ ਸੀ ਅਮਨਜੋਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਆਓ ਸੁਣਦੇ ਹਾਂ ਜੀ ਜਿਹੜੇ ਤੁਹਾਡੇ ਮਹੱਲੇ ਚ ਐਕਸੀਡੈਂਟ ਹੋਇਆ ਹੈ ਕੀ ਕਹਿਣਾ ਚਾਹੀਦਾ ਦੇਖੋ ਬੜਾ ਦੁਖਦਾਈ ਖਬਰ ਆ ਸਾਰੇ ਮਹੱਲੇ ਲਈ ਸਾਰੇ ਨਾਬੇ ਸ਼ਹਿਰ ਲਈ ਇੱਕ ਵਧੀਆ ਵਿਅਕਤੀ ਜਿਨ੍ਹਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਪ੍ਰਵੀਨ ਗੋਗੀ ਜੀ ਦਾ ਤੁਸੀਂ ਅਕਸਰ ਦੇਖਿਆ ਹੋਣਾ ਉਹਨਾਂ ਨੂੰ ਮੰਦਰਾਂ ਦੇ ਵਿੱਚ ਸੇਵਾ ਕਰਦੇ ਹੋਏ ਤੇ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਹੋਏ ਮੈਂ ਕਹਿੰਦਾ ਮਹੱਲੇ ਦੇ ਵਿੱਚ ਵੀ ਉਹ ਜਿੱਥੇ ਵੀ ਸਾਡਾ ਸਾਨੂੰ ਲੋੜ ਹੁੰਦੀ ਸੀ ਉਹ ਮੂਰੇ ਉਹ ਕੇ ਸੇਵਾ ਨਿਭਾਉਂਦੇ ਸੀ ਬੜੀ ਦੁਖਦੀ ਗੱਲ ਹੋਈ ਕਿ ਰਾਤ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਪਤਨੀ ਨੀਹਾ ਮਿਸਤਲ ਜੀ ਤੇ ਪ੍ਰਵੀਨ ਗੋਗੀ ਜੀ ਦੀ ਡੈਥ ਹੋ ਗਈ। ਇੱਕ ਰਾਤ ਕੋਈ ਐਕਸੀਡੈਂਟ ਹੋਇਆ ਰੋਟੀ ਦੇ ਪੁਲਾਤੇ ਨਾਪਾ ਪਟਿਆਲਾ ਰੋਡ ਤੇ। ਉਹਦੇ ਬਾਰੇ ਕੁਝ ਜਾਣਕਾਰੀ ਚਾਹੀਦੀ ਸੀ। ਹਾਂਜੀ ਸਾਡੇ ਕੋਲੇ ਬ੍ਰੋਡ ਐਡ ਬੋਡੀ ਆਈ ਸੀਗੀ ਅਮਨਜੋਤ ਸਿੰਘ ਜੀ। ਠੀਕ ਹੈ ਜੀ। ਉਥੇ ਹੀ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਰੋਡੀ ਪੁਲਾ ਦੇ ਉੱਤੇ ਤੇ ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਇੱਕ ਡੈਡ ਬੋਡੀ ਹੋਰ ਆ ਰਹੀ ਹੈ ਜੋ ਅਮਨ ਜੋ ਸਿੰਘ ਦੀ ਬੋਡੀ ਲੈ ਕੇ ਆਈ ਸੀ ਵੀ ਉਹ ਲੈ ਕੇ ਆਈ ਸੀ ਬ੍ਰਾਡ ਡੈਡ ਸੀਗਾ ਅਸੀਂ ਨੇ ਫਿਰ ਵੀ ਕੋਸ਼ਿਸ਼ ਕੀਤੀ ਆਪਣੀ ਜੋ ਕਰਨੀ ਸੀ ਠੀਕ ਹੈ ਤੇ ਉਹ ਨਹੀਂ ਹੋਨੇ ਰਿਸਪੌਂਸ ਦਿੱਤਾ ਠੀਕ ਹੈ ਉਹਦੀ ਡੈਡ ਬੋਡੀ ਨੂੰ ਅਸੀਂ ਨੇ ਡਿਕਲੇਅਰ ਕਰਕੇ ਡੈਡ ਡਿਕਲੇਅਰ ਕਰਕੇ ਉਸ ਨੂੰ ਅਸੀਂ ਮੋਰਚਰੀ 'ਚ ਸ਼ਿਫਟ ਕਰਤਾ ਉਹਦੀ ਡੈਡ ਬੋਡੀ ਆਈ ਸੀ ਸਾਡੇ ਕੋਲੇ ਪੌਣੇ 11 ਵਜੇ ਠੀਕ ਹੈ ਜੀ ਫਿਰ ਸਾਡੇ ਕੋਲੇ ਦੂਸਰੀ ਡੈਡ ਬੋਡੀ ਆਈ ਹੈ ਬ੍ਰਾਡ ਡੈਡ 11B ਦੇ ਉੱਤੇ ਠੀਕ ਹੈ ਜੋ ਕਿ ਫੀਮੇਲ ਸੀ 50 ਪਲੱਸ ਇਹਨਾਂ ਦੀ ਏਜ ਹੈ ਨਿਹਾਂ ਮਿੱਤਰ ਨਾਮ ਹੈ ਉਹਨਾਂ ਦਾ ਠੀਕ ਹੈ ਜੀ ਇਹ ਦੋ ਦੋਵੇਂ ਮੋਚੀ ਦੇ ਦੋਨੋਂ ਮੋਚੀ ਦੇ ਠੀਕ ਹੈ ਇੱਕ ਹਾਂਜੀ ਸਰ ਜਿਹੜਾ ਰਾਤ ਐਕਸੀਡੈਂਟ ਹੋਇਆ ਹੈ ਉਹਦੇ ਬਾਰੇ ਤੁਹਾਡਾ ਕੀ ਦੱਸਣਾ ਹੈ ਇਹ ਇੱਕ ਗੱਡੀ ਆ ਰਹੀ ਸੀਗੀ ਬਕਸ ਗੰਦੀਪ ਪਟਿਆਲਾ ਸਾਈਡ ਤੋਂ ਨਾਪੇ ਦੇ ਰਹਿਣ ਵਾਲੇ ਸੀਗੇ ਪ੍ਰਵੀਨ ਮਿੱਤਰ ਜੀ ਸੀਗੇ ਤੇ ਉਹਨਾਂ ਦੀ ਮਿਸ ਜੀ ਨਾਲ ਸੀਗੀ ਤੇ ਇਹ ਜਦੋਂ ਇੱਥੇ ਜੋੜ ਦੀ ਖਾਸ ਦੇ ਕੋਲ ਪਹੁੰਚੇ ਹੈਗੇ ਆ ਅਚਾਨਕ ਤੋਂ ਗੱਡੀ ਨਾਪੇ ਸਾਈਡ ਤੋਂ ਗਈ ਆਡੀ ਗੱਡੀ ਸੀਗੀ ਤੇ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਜਿਨ੍ਹਾਂ ਨੂੰ ਹਸਪਤਾਲ ਪਹੁੰਚਿਆ ਜਾਂ ਹਸਪਤਾਲ ਐਸਐਸਟੀ ਦੇ ਮਤਦਾਨ ਤੇ ਲੋਕ ਆ ਗਏ ਇਹਨਾਂ ਦੇ ਮਤਦਾਨ ਉਸ ਤੋਂ ਬਾਅਦ ਇਹਨਾਂ ਨੇ ਤਿੰਨਾਂ ਦੇ ਜਿਹੜੇ ਅੱਗੇ ਕਾਹਾ ਮੇਲ ਡਰਾਈਵਰ ਅਤੇ ਸਵਾਰੀ ਦੀ ਡੈਥ ਹੋ ਗਈ ਉਹਦੀ ਅਸੀਂ ਕਾਰਵਾਈ ਵਿੱਚ ਨਾ ਸਰ ਦੂਜੀ ਪਾਲ ਦੂਜਾ ਬੰਦਾ ਕਿੱਥੇ ਦਾ ਸੀਗਾ ਜੀ ਇਹ ਇਹ ਪਟਿਆਲੇ ਦਾ ਰਹਿਣ ਵਾਲਾ ਸੀਗਾ ਜੀ ਕੀ ਸਰ ਕੋਈ ਡਰਿੰਕ ਵਗੈਰਾ ਜਾਂ ਨਸ਼ਾ ਵਗੈਰਾ ਕੀਤਾ ਹੋਇਆ ਸੀਗਾ ਜੀ ਨਹੀਂ ਜੀ ਤਾਂ ਦਾ ਜੇ ਫਿਲਹਾਲ ਸਾਡੇ ਕੋਲ ਕੋਈ ਨਹੀਂ ਪੋਸਟਮਾਰਟਮ ਕਰਾਵਾਂਗੇ ਮੈਡੀਕਲ ਹੂਕਾ ਉਹਦੇ ਚ ਦੇਖਿਆ ਚਲੋ ਗੱਡੀ ਦੇ ਵਿੱਚੋਂ ਜਿਸ ਤਰ੍ਹਾਂ ਦੇਖ ਰਹੇ ਆ ਸਰ ਵੀ ਆਹ ਦਾਰੂ ਦੀਆਂ ਬੋਤਲਾਂ ਵੀ ਮਿਲਿਆ ਆਈਆਂ ਨੇ ਜੀ ਦਾਰੂ ਦੀ ਬੋਤਲਾਂ ਜਿਹੜੇ ਸੀ ਲਵਾ ਕੇ ਕਾਲਚੇ ਚ ਲਵਾਵਾਂਗੇ ਜ਼ਰੂਰ ਇਸ ਤਰ੍ਹਾਂ ਠੀਕ ਕਰ ਵੀ ਅਸੀਂ ਲਿਆਵਾਂਗੇ ਤੱਕ